ਰਾਮਨੌਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਪੰਜਾਬ ਦੇ ਅਲੱਗ-ਅਲੱਗ ਧਾਰਮਿਕ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ, ਪ੍ਰਧਾਨ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸਨਮਾਨ ਸਮਾਰੋਹ ਕੀਤਾ ਜਾ ਰਿਹਾ, ਜਿਸ ਦੇ ਅਲੱਗ-ਅਲੱਗ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸਾਡੇ ਨਾਲ ਜੋ ਰਾਮਨੌਮੀ ਉਤਸਵ ਕਮੇਟੀ ਦੇ ਕੈਸ਼ੀਅਰ ਹੈ ਵਿਵੇਕ ਖੰਨਾ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਵੇਕ ਜੀ, ਹਰ ਸਾਲ ਪਿਛਲੇ 24 ਤੋਂ 25 ਸਾਲ ਹੋ ਚੁੱਕੇ ਨੇ ਪੰਜਾਬ ਦੇ ਅਲੱਗ-ਅਲੱਗ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾਂਦਾ, 1500 ਦੇ ਕਰੀਬ ਕਿਹੜੇ ਲੋਕਾਂ ਨੂੰ ਸਨਮਾਨਿਤ ਇਸ ਦੇ ਵਿੱਚ ਕੀਤਾ ਜਾਂਦਾ?
ਇਹ ਜਿਹੜਾ ਅੱਜ ਤੁਸੀਂ ਦੇਖ ਰਹੇ ਹੋ ਭਵਯ ਸਨਮਾਨ ਸਮਾਰੋਹ, ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਵੱਲੋਂ ਆਦਰਨੀਯ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਪਿਛਲੇ ਲਗਭਗ 25 ਸਾਲਾਂ ਤੋਂ ਕੀਤਾ ਜਾ ਰਿਹਾ ਔਰ ਅੱਜ ਵੀ ਜਿੱਦਾਂ ਤੁਸੀਂ ਦੇਖ ਰਹੇ ਹੋ, ਸਾਰੇ ਪੰਜਾਬ ਭਰ ਤੋਂ, ਕਪੂਰਥਲਾ ਤੋਂ, ਹੁਸ਼ਿਆਰਪੁਰ ਤੋਂ, ਲੁਧਿਆਣਾ ਤੋਂ, ਅੰਮ੍ਰਿਤਸਰ ਤੋਂ, ਪਠਾਨਕੋਟ ਤੋਂ, ਗੁਰਦਾਸਪੁਰ ਤੋਂ, ਸਾਰੀ ਜਗ੍ਹਾ ਤੋਂ ਜਿਹੜੇ ਆਪਣੇ ਰਾਮ ਭਗਤ, ਜਿਹੜੇ ਕਿ ਅਲੱਗ-ਅਲੱਗ ਧਾਰਮਿਕ ਆਯੋਜਨ ਕਰਦੇ ਆ ਔਰ ਸੇਵਾ ਦੇ ਕੰਮ ਕਰਦੇ ਆ, ਉਹ ਸਾਰੇ ਅੱਜ ਇੱਥੇ ਪ੍ਰਧਾਨ, ਸੈਕਟਰੀ ਔਰ ਕੈਸ਼ੀਅਰ, ਐਸੇ ਤਿੰਨ ਕਾਰਜਕਰਤਾ ਹਰ ਸਮਿਤੀ ਦੇ ਜਿਹੜੇ ਉਹ ਬੁਲਾਏ ਗਏ ਹੈ ਔਰ ਉਹਨਾਂ ਨੂੰ ਆਦਰਨੀਯ ਵਿਜੇ ਕੁਮਾਰ ਚੋਪੜਾ ਜੀ ਆਪਣੇ ਹੱਥੀਂ ਸਨਮਾਨਿਤ ਕਰ ਰਹੇ ਹੈ।
ਦੇਖਿਆ ਜਾਂਦਾ ਇੱਕ ਇੱਕ ਨੂੰ ਸਨਮਾਨਿਤ ਕਿਹੜਾ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਕੀਤਾ ਜਾ ਰਿਹਾ ਹੈ।
ਬਿਲਕੁਲ ਜੀ, ਇਹ ਪ੍ਰੇਰਨਾ, ਸਾਡੀ ਪ੍ਰੇਰਨਾ ਵਾਸਤੇ ਇੱਕ ਪ੍ਰੇਰਨਾਦਾਇਕ ਗੱਲਬਾਤ ਹੈ ਕਿ 94 ਸਾਲ ਦੀ ਉਮਰ ਹੋਵੇ, ਇੰਨੀ ਕੜਾਕੇ ਦੀ ਠੰਡ ਹੋਵੇ, ਫਿਰ ਵੀ ਆਪਣੇ ਕੰਮ ਦੇ ਪ੍ਰਤੀ, ਆਪਣੇ ਕਰਮ ਦੇ ਪ੍ਰਤੀ ਪੂਰੀ ਸਹਿਜਤਾ ਦਿਖਾਉਂਦੇ ਹੋਏ ਔਰ ਅੱਜ ਵੀ ਜਨਤਾ ਨੂੰ ਇੱਕ ਮੈਸੇਜ ਹੈ, ਆਪਣੇ ਆਪ ਦੇ ਵਿੱਚ ਇੱਕ ਲਾਈਵ ਮੈਸੇਜ ਹੈ ਕਿ ਉਮਰ ਜਿਹੜੀ ਹੈ ਇਹ ਕਿਤੇ ਕੋਈ ਠਹਿਰਾਵ ਨਹੀਂ ਦਿਖਾਉਂਦੀ, ਬਸ਼ਰਤੇ ਤੁਹਾਡੀ ਸਿਰਫ ਇੱਕ ਤਮਾ ਹੋਣੀ ਚਾਹੀਦੀ ਹੈ, ਤੁਹਾਡੀ ਆਪਣੇ ਆਪ ਨਾਲ ਜਿੱਦ ਹੋਣੀ ਚਾਹੀਦੀ ਹੈ। ਔਰ ਇਹ ਇੱਕ ਪ੍ਰਤੀਕ ਹੈ ਆਦਰਨੀਯ ਵਿਜੇ ਕੁਮਾਰ ਚੋਪੜਾ ਜੀ, ਔਰ ਸਾਨੂੰ ਇੱਕ ਸਿਹਤ ਔਰ ਇੱਕ ਸੰਦੇਸ਼ ਵੀ ਜਿਹੜਾ ਸਾਰੇ ਸਮਾਜ ਨੂੰ ਉਹਨਾਂ ਵੱਲੋਂ ਦਿੱਤਾ ਜਾ ਰਿਹਾ ਹੈ।
ਇਹ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਕੀਤਾ ਜਾ ਰਿਹਾ, 25 ਤੋਂ 24 ਸਾਲ ਹੋ ਗਏ ਨੇ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ। ਇਹ ਸਿਰਫ ਪੰਜਾਬ ਦੀਆਂ ਕਮੇਟੀਆਂ ਹੈਗੀਆਂ ਜਾਂ ਹੋਰ ਵੀ ਸਟੇਟਾਂ ਤੋਂ ਕਮੇਟੀਆਂ?
ਨਹੀਂ, ਪੰਜਾਬ ਦੀਆਂ ਤਾਂ ਸਾਰੇ ਪੰਜਾਬ ਦੀਆਂ ਕਮੇਟੀਆਂ ਤੇ ਹੈ ਹੀ ਹੈ, ਉਸ ਦੇ ਨਾਲ ਨਾਲ ਕੁਝ ਹਰਿਆਣੇ ਦੀਆਂ ਕਮੇਟੀਆਂ ਵੀ ਹੈਗੀਆਂ, ਜਿਹੜੇ ਕਿ ਖੂਨਦਾਨ ਕੈਂਪ ਵਗੈਰਾ ਜਾਂ ਸ਼ਹੀਦ ਪਰਿਵਾਰ ਫੰਡ ਦੇ ਰਾਹਤ ਸਮੱਗਰੀ ਜਿਹੜੀ ਹੈ ਉਹ ਜੰਮੂ ਕਸ਼ਮੀਰ ਦੇ ਵਿੱਚ ਟਰੱਕਾਂ ਦੇ ਰੂਪ ਦੇ ਵਿੱਚ ਸਾਨੂੰ ਭੇਜਦੇ ਆ। ਔਰ ਬਾਊ ਜੀ ਬਕਾਇਦਾ ਬਾਊ ਜੀ ਦੇ ਜਿਹੜੇ ਸਾਥੀ ਹੈ, ਉਹ ਆਪਣੇ ਹੱਥੀਂ ਜਾ ਕੇ ਉੱਥੇ ਰਾਸ਼ਨ ਵੀ ਵਿਤਰਿਤ ਕਰਦੇ ਹੈ, ਰਜਾਈਆਂ ਵੀ ਵਿਤਰਿਤ ਕਰਦੇ ਹੈ ਔਰ ਜਿਹੜੇ ਸਰਹੱਦੀ ਏਰੀਆ, ਜੰਮੂ ਕਸ਼ਮੀਰ ਦੇ ਏਰੀਆ ਦੇ ਵਿੱਚ ਟਰੱਕ ਵਗੈਰਾ ਦਿੰਦੇ ਆ, ਉਹਨਾਂ ਸੰਸਥਾਵਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਜਾਂਦਾ।
ਇਹਨਾਂ ਨਾਲ ਰਾਬਤਾ ਕਿੱਦਾਂ ਬਣਦਾ, ਕਿੱਦਾਂ ਇੰਨੇ ਲੋਕ, ਇੰਨੀਆਂ ਕਮੇਟੀਆਂ ਇਕੱਠੀਆਂ ਕਰਨੀਆਂ, ਕੋਈ ਰਾਬਤਾ ਕਿਆ ਪਹਿਲੇ ਤੁਹਾਡੇ ਵੱਲੋਂ ਕੂਪਨ ਦਿੱਤੇ ਜਾਂਦੇ ਜਾਂ ਮੈਸੇਜ ਭੇਜੇ ਜਾਂਦੇ ਨੇ? ਕਿਸੇ ਨਵੀਂ ਕਮੇਟੀ ਨੇ ਜੁੜਨਾ ਹੋਵੇ, ਉਹ ਕਿੱਦਾਂ ਤੁਹਾਡੇ ਨਾਲ ਰਾਮ ਨਾਲ?
ਨਹੀਂ, ਇਸ ਕਾਰਜਕ੍ਰਮ ਨੂੰ ਸਾਨੂੰ ਕਰਨ ਵਾਸਤੇ ਲਗਭਗ 3 ਮਹੀਨੇ ਲੱਗਦੇ ਹੈ ਬਕਾਇਦਾ ਅਖਬਾਰ ਦੇ ਵਿੱਚ ਇਹ ਕਾਰਜਕ੍ਰਮ ਦੀ ਜਿਹੜੀ ਹੈ ਉਹ ਪਹਿਲੇ ਨਿਊਜ਼ ਆਉਂਦੀ ਹੈ, ਫਿਰ ਸੰਸਥਾਵਾਂ ਨੂੰ ਕਿਹਾ ਜਾਂਦਾ ਵਾ ਕਿ ਉਹ ਪੱਤਰਾਚਾਰ ਦੇ ਮਾਧਿਅਮ ਦੇ ਨਾਲ ਆਪਣੀ ਰਜਿਸਟ੍ਰੇਸ਼ਨ ਕਰਵਾਉਣ। ਉਹਨਾਂ ਦੀ ਰਜਿਸਟ੍ਰੇਸ਼ਨ ਤੋਂ ਬਾਅਦ ਉਹਨਾਂ ਨੂੰ ਨਿਮੰਤਰਣ ਪੱਤਰ ਭੇਜਿਆ ਜਾਂਦਾ ਵਾ ਔਰ ਬਕਾਇਦਾ ਉਹਨਾਂ ਨੂੰ ਕੂਪਨ ਵਿਤਰਿਤ ਕੀਤੇ ਜਾਂਦੇ ਆ। ਉਹਨਾਂ ਦੀ ਰਜਿਸਟ੍ਰੇਸ਼ਨ ਬਾਹਰ ਤੁਸੀਂ ਦੇਖਿਆ ਹੋਣਾ 8 ਕਾਊਂਟਰ ਲੱਗੇ ਸੀਗੇ ਪੰਜਾਬ ਭਰ ਦੇ ਸਾਰੇ ਜ਼ਿਲ੍ਹੇ, ਉਸ ਤੋਂ ਇਲਾਵਾ ਹਰਿਆਣਾ ਦੇ ਵੀ ਕੁਝ ਜ਼ਿਲ੍ਹੇ ਜਿਹੜੇ ਸੀਗੇ ਉਹਨਾਂ ਤੇ ਉਹਨਾਂ ਦੇ ਬਕਾਇਦਾ ਇੱਥੇ ਰਜਿਸਟ੍ਰੇਸ਼ਨ ਹੋਈ ਹੈ। ਉਹਨਾਂ ਦੇ ਨਾਮ, ਉਹਨਾਂ ਦੇ ਫੋਨ ਨੰਬਰ, ਉਹਨਾਂ ਦਾ ਐਡਰੈਸ ਵਗੈਰਾ ਸਭ ਸਾਡੇ ਕੋਲੋਂ ਰਜਿਸਟਰਡ ਹੁੰਦਾ ਵਾ। ਔਰ ਇਹ ਜਿਹੜਾ ਕੰਮ ਹੈ ਕੋਈ ਇੱਕ ਦਿਨ ਦਾ ਕੰਮ ਨਹੀਂ ਹੈ, ਲਗਾਤਾਰ 3-4 ਮਹੀਨੇ ਦਾ ਪ੍ਰੋਸੈਸ ਹੈ ਔਰ ਇਹ ਕੰਮ ਜਿਹੜਾ ਵਾ ਤਦ ਹੀ ਕੰਪਲੀਟ ਹੁੰਦਾ ਵਾ।
ਸਾਡੇ ਨਾਲ ਹੋਰ ਵੀ ਕਿਹੜੀ ਜਗ੍ਹਾ ਤੋਂ ਆਏ ਹੋ?
ਚੀਮਾ ਮੰਡੀ ਸਰ।
ਕਿੱਦਾਂ ਲੱਗ ਰਿਹਾ ਹਰ ਸਾਲ ਤੁਸੀਂ ਹਰ ਸਾਲ ਆਉਂਦੇ ਹੋ?
ਸਰ, ਬਹੁਤ ਸ਼ਾਨਦਾਰ ਲੱਗ ਰਿਹਾ ਹੈ ਔਰ ਅਸੀਂ 2010 ਤੋਂ ਲਗਾਤਾਰ ਆ ਰਹੇ ਹਾਂ।
ਅੱਛਾ ਜੀ।
ਕਿਉਂਕਿ ਅਸੀਂ ਜਿਸ ਟਾਈਮ 2010 ਵਿੱਚ ਪਹਿਲੀ ਵਾਰ ਆਏ, ਸਾਨੂੰ ਇੰਨਾ ਕੁ ਮਤਲਬ ਵਧੀਆ ਮਹਿਸੂਸ ਹੋਇਆ ਕਿ ਅਸੀਂ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਦਾ ਗਠਨ ਚੀਮਾ ਮੰਡੀ ਵਿੱਚ ਕੀਤਾ। ਛੋਟੀ ਜਿਹੀ ਇੱਕ ਮੰਡੀ ਹੈ। ਅੱਜ 2011 ਤੋਂ ਲੈ ਕੇ 2026 ਚੱਲ ਰਿਹਾ ਹੈ, ਲਗਾਤਾਰ 16 ਸਾਲ ਤੋਂ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਲਾਲਾ ਜੀ ਦੀ ਜੀਵ ਤੋਂ ਪ੍ਰੇਰਣਾ ਲੈ ਕੇ ਚੀਮਾ ਮੰਡੀ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ। ਕਿਉਂਕਿ ਜਿਹੜੀ ਸ਼੍ਰੀ ਰਾਮ ਨੌਮੀ ਉਤਸਵ ਕਮੇਟੀ ਹੈ, ਜਦੋਂ ਅਸੀਂ ਇਹਨਾਂ ਦੇ ਅਖਬਾਰਾਂ 'ਚ ਖਬਰਾਂ ਪੜ੍ਹਦੇ ਹਾਂ, ਕਿਤੇ ਬਲੱਡ ਕੈਂਪ, ਰਾਹਤ ਦੇ ਜੋ ਵੀ ਰਾਹਤ ਦਾ ਕੰਮ ਹੁੰਦਾ ਇਹ ਕਰਦੇ ਨੇ ਗੇ। ਅਸੀਂ ਮਤਲਬ ਇਹਨਾਂ ਦੇ ਕੰਮਾਂ ਤੋਂ ਇੰਨੇ ਕੁ ਪ੍ਰਭਾਵਿਤ ਆ ਸਰ, ਅਸੀਂ 2011 ਤੋਂ ਲੈ ਕੇ ਹੁਣ 2026 ਚੱਲ ਰਿਹਾ ਹੈ। ਅਸੀਂ ਤੇ ਪਿਛਲੇ ਦਿਨਾਂ 'ਚ ਕੈਲੰਡਰ ਰਿਲੀਜ਼, ਸਿਲਾਈ ਸੈਂਟਰ, ਬਲੱਡ ਡੋਨੇਸ਼ਨ ਕੈਂਪ ਤੇ ਹੋਰ ਵੀ ਜੋ ਧਾਰਮਿਕ ਜਾਂ ਸਮਾਜਿਕ ਕੰਮ ਨੇ ਸਾਡੀ ਸੰਸਥਾ ਕਰ ਰਹੀ ਹੈ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿੱਦਾਂ ਤੁਸੀਂ ਪਿਛਲੇ ਕਈ ਸਾਲਾਂ ਤੋਂ ਸੇਵਾ ਕਰਦੇ ਆ ਰਹੇ ਹੋ, ਉਹ ਅੱਜ ਵੀ ਕਿਹੜੇ ਲੋਕ ਚਾਹੁੰਦੇ ਨੇ ਸੇਵਾ ਕਰਨੀ, ਉਹ ਨਹੀਂ ਕਰ ਸਕਦੇ ਹੈਗੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ?
ਸਰ, ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜਦੇ ਹਾਂ, ਉਹਨਾਂ ਨੂੰ ਜੋੜਦੇ ਹਾਂ ਵੀ ਜੋ ਕਈ ਸਰ ਜ਼ਰੂਰੀ ਨਹੀਂ ਹੁੰਦਾ ਹਰ ਬੰਦਾ ਪੈਸੇ ਨਾਲ ਸੇਵਾ ਕਰ ਸਕਦਾ, ਕੋਈ ਬੰਦੇ ਸਰੀਰਕ ਤੌਰ ਤੇ ਵੀ ਕੰਮ ਕਰ ਸਕਦੇ ਆ। ਅਸੀਂ ਜੋ ਬੰਦੇ ਸਰੀਰਕ ਤੌਰ ਤੇ ਕੰਮ ਕਰ ਸਕਦੇ ਨੇ, ਸਰੀਰਕ ਤੌਰ ਤੇ ਕੰਮ ਲੈਂਦੇ ਹਾਂ। ਜੋ ਬੰਦੇ ਸਾਨੂੰ ਸਹਿਯੋਗ ਦਿੰਦੇ ਨੇ, ਕਾਫੀ ਸਾਡੇ ਕੰਪਨੀਆਂ ਨੇ ਮਲਟੀਨੈਸ਼ਨਲ, ਮਤਲਬ ਉੱਥੇ ਚੀਮਾ ਮੰਡੀ ਦੇ ਵਿੱਚ, ਤੇ ਉਹ ਸਾਨੂੰ ਸਹਿਯੋਗ ਦਿੰਦੇ ਨੇ ਵੀ ਤੁਸੀਂ ਕੰਮ ਕਰੋ, ਅਗਰ ਫੰਡ ਦੀ ਪਰਵਾਹ ਨਾ ਤੁਸੀਂ ਕਰੋ ਜੀ, ਫੰਡ ਦੀ ਪਰਵਾਹ ਨਹੀਂ ਕਰਨੀ ਸਰ।
ਜੀ ਦੇਖਿਆ ਮੈਂ ਚੀਜ਼ਾਂ ਇੰਨੀ ਦੂਰੋਂ ਦੂਰੋਂ ਲੋਕ।
ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਤੁਸੀਂ ਦੇਖੋ ਸਵੇਰੇ ਕਿੰਨੀ ਧੁੰਦ ਸੀਗੀ, ਧੁੰਦ ਹੋਣ ਦੇ ਬਾਵਜੂਦ ਇਹ ਰਾਮ ਭਗਤਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਕਿ ਸਾਰੇ ਹੁੰਮ ਹੁਮਾ ਕੇ ਇੱਥੇ ਸਾਰੀ ਟੀਮ ਦੇ ਨਾਲ ਪਹੁੰਚੇ ਹੈ। ਔਰ ਹੁਣ ਲਗਭਗ ਤਕਰੀਬਨ 4, 4:30 ਦਾ ਸਮੇਂ ਹੋ ਗਿਆ। ਹੁਣ ਇਹ ਭੋਜਨ ਵਗੈਰਾ ਕਰਕੇ ਆਪਣੇ ਸਥਾਨ ਤੇ ਜਾਣਗੇ ਔਰ ਜਾਂਦੇ ਹੋਏ ਵੀ ਧੁੰਦ ਮਿਲੇਗੀ। ਇਹ ਉਤਸ਼ਾਹ ਜਿਹੜਾ ਵੈ ਪ੍ਰਭੂ ਰਾਮ ਦੇ ਪ੍ਰਤੀ, ਇਸ ਰਾਮਨਾਮੀ ਉਤਸਵ ਕਮੇਟੀ ਦੇ ਪ੍ਰਤੀ, ਇਹ "हाथ कंगन को आरसी क्या, पढ़े लिखे को फारसी क्या", ਇਹ ਸਾਕਸ਼ਾਤ ਐਗਜ਼ਾਮਪਲ ਤੁਹਾਡੇ ਕੋਲ ਹੈ। ਇਹ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਔਰ ਉਹਨਾਂ ਨੇ ਵੀ ਦੱਸਿਆ ਕਿ ਪਿਛਲੇ 16 ਸਾਲਾਂ ਤੋਂ ਉਹ ਲਗਾਤਾਰ ਜਿਹੜਾ ਵੈ ਇੱਥੇ ਸਨਮਾਨ ਚਿੰਨ੍ਹ ਲੈਣ ਵਾਸਤੇ ਆ ਰਹੇ ਹੈ। ਇਹ ਸਿਰਫ ਸਨਮਾਨ ਚਿੰਨ੍ਹ ਨਹੀਂ ਹੈ, ਇਹ ਇੱਕ ਪ੍ਰੇਰਣਾ ਹੈ ਜਿਹੜੀ ਸਾਨੂੰ ਇੱਕ ਦੂਜੇ ਤੋਂ ਮਿਲਦੀ ਹੈ ਕਿ ਅਸੀਂ ਦੇਸ਼ ਹਿੱਤ ਵਾਸਤੇ, ਸਮਾਜ ਹਿੱਤ ਵਾਸਤੇ ਔਰ ਪ੍ਰਭੂ ਰਾਮ ਨੇ ਜੋ ਸਾਨੂੰ ਸੰਦੇਸ਼ ਦਿੱਤਾ ਹੈ, ਸਰਵ ਧਰਮ ਸਮਾਜ ਦੀ ਜਿਹੜੀ ਗੱਲਬਾਤ ਹੈ ਉਹ ਅਸੀਂ ਸਾਂਝੀ ਕਰ ਸਕੀਏ।
ਰਵੀ ਜੀ, ਮੈਂ ਵੀ ਦੇਖਦਾ ਤੁਸੀਂ ਰਾਮਨੌਮੀ ਉਤਸਵ ਕਮੇਟੀ ਦੇ ਆ, ਅੱਜ ਤੁਸੀਂ ਰਾਮ ਜੀ ਦੀ ਆਸ਼ੀਰਵਾਦ ਦੇ ਨਾਲ ਕੌਂਸਲਰ ਬਣ ਗਏ ਹੋ, ਹਰ ਕਮੇਟੀ ਦੇ ਵਿੱਚ ਪਹੁੰਚਦੇ ਹੋ, ਮੀਟਿੰਗਾਂ ਦੇ ਵਿੱਚ ਪਹੁੰਚਦੇ ਹੋ, ਅੱਜ ਕਿੱਦਾਂ ਲੱਗ ਰਿਹਾ ਸਨਮਾਨ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਵੱਡਾ ਵਿਜੇ ਚੋਪੜਾ ਜੀ ਵੱਲੋਂ, ਪਰਿਵਾਰ ਵੱਲੋਂ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। ਸ਼੍ਰੀ ਰਾਮਨੌਮੀ ਉਤਸਵ ਕਮੇਟੀ ਦਾ ਜਿਹੜਾ ਹਰੇਕ ਧਰਮ ਦਾ, ਹਰੇਕ ਕਮੇਟੀ ਦਾ, ਸਾਰਿਆਂ ਦਾ ਬਹੁਤ ਸਤਿਕਾਰ ਕਰਦੇ ਆ। ਇਹ ਸਮਾਗਮ ਜਿਹੜੇ ਇਸੇ ਤਰ੍ਹਾਂ ਸਮਾਜ ਦੇ ਵਿੱਚ ਜਾਣੇ ਚਾਹੀਦੇ, ਇੱਕ ਸੱਚਾ ਮੈਸੇਜ ਜਾਂਦਾ ਹੈ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਵਿਵੇਕ ਜੀ, ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ, ਕਿੱਦਾਂ ਇਹ ਸਾਰਿਆਂ ਨੂੰ ਸਨਮਾਨਿਤ, ਸਭ ਤਿੰਨ ਮੈਂਬਰ, ਇੱਕ ਕਮੇਟੀ 'ਚ ਤਿੰਨ ਜਣਿਆਂ ਨੂੰ ਸਨਮਾਨਿਤ?
ਹਾਂਜੀ, ਤਿੰਨ ਮੈਂਬਰ ਹੈ ਜਿਹੜੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਉਹਨਾਂ ਨੂੰ ਤਿੰਨ ਬੈਗ ਦਿੱਤੇ ਜਾਂਦੇ ਆ, ਜਿਹਦੇ ਵਿੱਚ ਬੈਗ ਦੇ ਵਿੱਚ ਕੁਝ ਜ਼ਰੂਰਤਮੰਦ ਵਸਤੂਆਂ ਹੁੰਦੀਆਂ ਵੈ। ਉਸ ਤੋਂ ਇਲਾਵਾ ਇੱਕ ਸਨਮਾਨ ਪੱਤਰਕ ਜਿਹੜਾ ਵੈ, ਉਹ ਵੀ ਹਰ ਮੈਂਬਰ ਨੂੰ ਦਿੱਤਾ ਜਾਂਦਾ ਵੈ। ਉਸ ਤੋਂ ਇਲਾਵਾ ਇੱਕ ਕਮੇਟੀ ਨੂੰ ਇੱਕ ਸਮ੍ਰਿਤੀ ਚਿੰਨ੍ਹ ਜਿਹੜਾ ਵਾ, ਉਹ ਦਿੱਤਾ ਜਾਂਦਾ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਰਾਮ ਭਗਤਾਂ ਦੇ ਨਾਲ, ਉਹਨਾਂ ਨੇ ਦੱਸਿਆ ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਸਟੇਟਾਂ ਤੋਂ, ਸ਼ਹਿਰਾਂ ਚੋਂ ਅਤੇ ਹਰਿਆਣਾ, ਹਿਮਾਚਲ, ਚੰਡੀਗੜ੍ਹ ਤੋਂ ਵੀ ਲੋਕ ਕਿਹੜੇ ਇੱਥੇ ਪਹੁੰਚੇ ਨੇ, ਜੋ ਧਾਰਮਿਕ ਕਮੇਟੀਆਂ ਜੋ ਪ੍ਰੋਗਰਾਮ ਕਰਵਾਉਂਦੀਆਂ, ਭਾਵੇਂ ਜਗਰਾਤਾ ਕਰਵਾਉਂਦੀਆਂ, ਭਾਵੇਂ ਰਾਮਲੀਲਾ ਕਰਾਉਂਦੀਆਂ, ਦੁਸਹਿਰਾ ਕਰਵਾਉਂਦੀਆਂ, ਬਲੱਡ ਕੈਂਪ ਲਗਾਉਂਦੀਆਂ, ਰਾਸ਼ਨ ਵਿਤਰਨ ਕਰਦੀਆਂ, ਉਹਨਾਂ ਨੂੰ ਸਨਮਾਨਿਤ ਕਿਹੜਾ ਉਹ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਕੀਤਾ ਜਾਂਦਾ ਹੈ। ਕੈਮਰਾਮੈਨ ਰਿੰਕੂ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਰਾਮਨਵਮੀ ਉਤਸਵ ਕਮੇਟੀ ਦੇ ਜੋ ਅੱਜ ਪੰਜਾਬ ਦੇ ਅਲੱਗ-ਅਲੱਗ ਧਾਰਮਿਕ ਕਮੇਟੀਆਂ ਵੱਲੋਂ ਸਨਮਾਨਿਤ ਕੀਤਾ ਜਾਣਾ, ਉੱਥੇ ਹੀ ਅੱਜ ਹਿਮਾਚਲ ਤੋਂ ਚੇਤਾ ਕੈਬਨਿਟ ਮੰਤਰੀ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਰ, ਪਹਿਲੀ ਵਾਰ ਤੁਸੀਂ ਰਾਮਨਵਮੀ ਉਤਸਵ ਕਮੇਟੀ ਦੇ ਪ੍ਰਧਾਨ ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੱਲੋਂ ਜੋ ਹਰ ਧਾਰਮਿਕ ਕਮੇਟੀ ਨੂੰ ਸਨਮਾਨਿਤ ਕੀਤਾ ਜਾਣਾ, ਤੁਸੀਂ ਪਹੁੰਚੇ, ਰਾਮ ਭਗਤਾਂ ਦੇ ਨਾਲ ਗੱਲਬਾਤ।
देखिए, एक अच्छा प्रयास है और उस वक्त जब कि पंजाब में उग्रवाद चरम सीमा के ऊपर था तो वो बाहर लोग निकलते नहीं थे और हमारे धार्मिक जो कार्यक्रम थे वो स्थगित कर दिए थे, कई प्रकार की वार्निंग्स आती थी। लेकिन मैं विजय चोपड़ा जी को मुबारकबाद देना चाहता हूँ कि उन्होंने इस परंपरा को जारी रखा और हमारी जो समाज की ऐसी गतिविधियाँ जो थी, जो धार्मिक हमारे अनुष्ठान से उनका जो है वो उस वक्त भी जो है वो प्रचलन जारी किया। उसी के संदर्भ में उन्होंने एक कमेटी, रामनवमी कमेटी जो है उसका गठन किया और उसको आगे लेकर के जो है इस कार्यक्रम को जो है वो आगे बढ़ाने का प्रयास किया।
ਸਰ, ਕਿੱਦਾਂ ਲੱਗ ਰਿਹਾ ਅੱਜ ਰਾਮ ਭਗਤਾਂ ਦੇ ਨਾਲ ਮੁਲਾਕਾਤ ਕੀਤੀ, ਰਾਮ ਭਗਤਾਂ ਦੇ ਨਾਲ ਗੱਲਬਾਤ ਕੀਤੀ ਗਈ?
चलो, अच्छी बात है कि लोगों को थोड़ा अपने व्यस्त समय से थोड़ा समय निकाल करके भगवान के प्रति जो है वो अपनी श्रद्धा जो है वो रखना चाहिए। और हम सनातनी लोग हैं, हमारे धार्मिक अनुष्ठान, हमारे जो है वो उत्सव जो है वो लगातार रखना चाहिए। ये भी मानवता के लिए एक बहुत बड़ी ज़रूरी चीज़ है जो कि हमारे दिनचर्या में ज़रूरी है।
ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿੱਦਾਂ ਧਾਰਮਿਕ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾਂਦਾ, ਇੱਕ ਉਤਸ਼ਾਹ ਕਿਹੜਾ ਬਣ ਜਾਂਦਾ, ਹਾਂ ਵੀ ਸਾਨੂੰ ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਕੇ ਸਨਮਾਨਿਤ ਮਿਲਦਾ?
मैं तो ये कहूँगा कि इस परंपरा को हमें जारी रखना चाहिए और सभी धर्म, मजहब, कौमें को जो है वो एक सूत्र में बांधने के लिए ये धार्मिक अनुष्ठान वो जो वो बहुत ज़रूरी है, सारी हमारी सभ्यता और संस्कृति बनी है।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ, ਕੈਬਨਿਟ ਮੰਤਰੀ ਜੋ ਹਿਮਾਚਲ ਤੋਂ ਉਚੇਚਾ ਤੌਰ ਤੇ ਸਪੈਸ਼ਲ ਰਾਮਨਵਮੀ ਉਤਸਵ ਕਮੇਟੀ ਦੇ ਵਿੱਚ ਪਹੁੰਚੇ ਨੇ, ਰਾਮ ਭਗਤਾਂ ਦੇ ਨਾਲ ਮੁਲਾਕਾਤ ਕੀਤੀ, ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਇੱਦਾਂ ਹੀ ਅਲੱਗ-ਅਲੱਗ ਕਮੇਟੀਆਂ ਨੂੰ ਚਾਹੀਦਾ ਹੈ ਸਨਮਾਨਿਤ ਕਰਨਾ, ਜਿਸ ਦੇ ਵਿੱਚ ਰਾਮਨਵਮੀ ਉਤਸਵ ਕਮੇਟੀ ਵੱਲੋਂ ਜੋ ਪਿਛਲੇ 24 ਸਾਲਾਂ ਤੋਂ ਲਗਾਤਾਰ ਕੰਮ ਕਰਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਰਿੰਕੂ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।
देखिए, ये एक अच्छी प्रथा नहीं है, क्योंकि सरकारें आती हैं, सरकारें बदलती हैं और ये लोगों के मतदान के द्वारा ही सरकारों जो है वो बनती हैं। और ये हमारे यहाँ जो पंजाब केसरी है, ग्रुप ऑफ पेपर्स है, आज़ादी से पहले और आज़ादी के बाद इसका जो है वो बहुत योगदान रहा है। और एक स्वतंत्र विचार का पेपर है, हर एक की बात को जो है बड़े ढंग से जो है वो लिया जाता है। और अगर हम ये पक्षपात का रवैया अपना करके प्रेस और मीडिया को जो है वो दबाने की कोशिश करें, वो एक अच्छा प्रचलन नहीं है, क्योंकि हमारी जो प्रजातंत्र है उसमें लेजिस्लेशन, जुडिशरी और जो पत्रकारिता है उसका अपना जो है वो रोल है। और स्वतंत्र विचार जो है ये हमारे प्रजातंत्र की सबसे खूबी है कि हम अपनी बात खुल के कर सकते हैं, किसी की आलोचना भी कर सकते हैं, किसी की क्रिटिकल एप्रिसिएशन भी कर सकते हैं, अच्छा काम हो तो उसकी एप्रिसिएशन कर। तो ये जो सरकार का इस प्रकार का जो मुझे भी अभी पता लगा कि इस प्रकार का कार्यक्रम है, इसको मैं जो है वो अच्छा नहीं समझता।
Thank you.
हमें जो है एक सभी का मान सम्मान जो है वो करना चाहिए।
कभी आगे भी ऐसे कभी नहीं देखा गया, हम ये चौथे स्तंभ को जो कार्रवाइयाँ की जाए, कैसे इस बार देखने को मिल रहा है जो आम आदमी पार्टी की सरकार कर रही है?
हाँ, देखिए, सरकारें 5 साल के बाद चुनी जाती हैं, लोगों के जनमत से बनती हैं और प्रेस की आज़ादी जो है वो बहुत ज़रूरी है और प्रेस को भी एक स्वतंत्र रूप से जो है वो काम करना चाहिए, किसी पक्षपात के रवैये से नहीं। और हमें जो है वो प्रेस और मीडिया का एहतराम करना चाहिए, ये बहुत ज़रूरी है।